ਬ੍ਰਿਧ ਨਰਾਜ ਛੰਦ। ਸੋ ਸ਼ਸਤਰ ਅਸਤਰ ਸੱਜ ਕੈ ਪਰੇ ਹੁਕਾਰ ਕੈ ਹਠੀ। ਹਠੀਲੀ ਸੂਰਮੇ ਅਸ਼ਤਰ ਸ਼ਸਤਰ ਸਜਾ ਕੇ ਅਤੇ ਲਲਕਾਰਦੇ ਹੋਏ ਪੈਂਦੇ ਸਨ। ਬਿਲੋਕ ਰੁਦਰ ਰੁਦਰ ਕੋ ਬਣਾਏ ਸੈਨ ਏਕਠੀ। ਸ਼ਿਵ ਦੇ ਭਿਆਨਕ ਰੂਪ ਨੂੰ ਵੇਖ ਕੇ ਰਾਜਿਆਂ ਨੇ ਸੈਨਾ ਇਕੱਠੀ ਕਰ ਲਈ ਸੀ। ਅਨੰਤ ਘੋਰ ਸਾਵਣੀ ਦੁਰੰਤ ਜਿਉ ਉਠੀ ਘਟਾ। ਸਾਵਨ ਦੀ ਘਨਘੋਰ ਘਟਾ ਵਾਂਗ ਅਨੰਤ ਸੈਨਾ ਦੀ ਪ੍ਰਚੰਡ ਘਟਾ ਚੜ੍ਹ ਆਈ ਸੀ। ਸੋ ਸੋਭ ਸੂਰਮਾ ਨਚੈ ਸੋ ਛੀਨ ਛਤਰ ਕੀ ਛਟਾ। ਸੂਰਮੇ ਨੱਚਦੇ ਹੋਏ ਇੰਜ ਸੋਭ ਰਹੇ ਸਨ ਮਾਨੋ ਉਹਨਾਂ ਨੇ ਛਤਰ ਦੀ ਸੋਭਾ ਖੋਹ ਲਈ ਹੋਵੇ। ਕੰਪਾਏ ਖੱਗ ਪਾਨ ਮੋ ਤਰਪਾਏ ਤਾਜੀਅਨ ਤਹਾ। ਹੱਥ ਵਿੱਚ ਖੜਗ ਨੂੰ ਘੁਮਾ ਕੇ ਅਤੇ ਘੋੜਿਆਂ ਨੂੰ ਕੁਦਾ ਕੇ। ਜੁਆਨ ਆਨ ਕੇ ਪਰੇ ਸੋ ਰੁਦਰ ਠਾਢੇ ਬੋ ਜਹਾ। ਸੂਰਵੀਰ ਉੱਥੇ ਆ ਕੇ ਹਮਲਾਵਰ ਹੋਏ ਜਿੱਥੇ ਸ਼ਿਵ ਖੜੋਤਾ ਸੀ। ਬੇਅੰਤ ਬਾਣ ਸਹਿਤੀ ਪ੍ਰਹਾਰ ਆਨ ਕੇ ਕਰੈ। ਉਹਨਾਂ ਨੇ ਆ ਕੇ ਤੀਰਾਂ ਅਤੇ ਬਰਛਿਆਂ ਦੇ ਬੇਅੰਤ ਵਾਰ ਕਰ ਦਿੱਤੇ। ਧਕੇਲ ਰੇਲ ਲੈ ਚਲੈ ਪਛੇਲ ਪਾਵ ਨਾ ਟਰੈ। ਇਸ ਤਰ੍ਹਾਂ ਸ਼ਿਵ ਨੂੰ ਧੱਕ ਕੇ ਲੈ ਚੱਲੇ, ਪਰ ਸ਼ਿਵ ਦਾ ਪਿੱਛੇ ਵੱਲ ਇੱਕ ਕਦਮ ਵੀ ਨਾ ਪਿਆ। ਸੜਕ ਸੂਲ ਸਹਿਥੀ ਤੜਕ ਤੇਗ ਤੀਰਿਅੰ। ਨੇਜੇ ਅਤੇ ਸਹਿਤੀਆਂ ਸੜਕ ਕਰਕੇ ਵੱਜਦੀਆਂ ਸਨ ਅਤੇ ਤੇਗਾਂ ਅਤੇ ਤੀਰ ਤੜਕ ਕਰਕੇ ਚੱਲਦੇ ਸਨ। ਬਬਕ ਬਾਘ ਜਿਉ ਬਲੀ ਭਬਕ ਘਾਏ ਬੀਰਿਅੰ। ਸ਼ੇਰ ਵਾਂਗ ਸੂਰਮੇ ਦਹਾੜਦੇ ਸਨ ਅਤੇ ਸੂਰਮਿਆਂ ਦੇ ਜ਼ਖਮਾਂ ਵਿੱਚੋਂ ਭੱਕ ਭੱਕ ਕਰਕੇ ਲਹੂ ਵਗਦਾ ਸੀ। ਅਘਾਏ ਘਾਏ ਕੇ ਗਿਰੇ ਪਛੇਲ ਪਾਵ ਨਾ ਟਰੇ। ਜ਼ਖਮ ਖਾ ਕੇ ਯੁੱਧ ਕਰਮ ਵਿੱਚ ਤ੍ਰਿਪਤ ਹੋਏ ਸੂਰਮੇ ਡਿੱਗ ਰਹੇ ਸਨ, ਪਰ ਪਿੱਛੇ ਨੂੰ ਪੈਰ ਨਹੀਂ ਸਨ ਰੱਖਦੇ। ਸੋ ਬੀਨ ਬੀਨ ਅਛਰੈ ਪਰਬੀਨ ਦੀਨ ਹੁਐ ਬਰੇ। ਪਰਵੀਨ ਸੂਰਮਿਆਂ ਨੂੰ ਚੁਣ ਚੁਣ ਕੇ ਅਪਸਰਾਵਾਂ ਵਰ ਰਹੀਆਂ ਸਨ। ਚੌਪਈ। ਇਹ ਬਿਧ ਜੂਝ ਗਿਰਿਓ ਸਭ ਸਾਥਾ। ਇਸ ਤਰ੍ਹਾਂ ਨਾਲ ਸਾਰਾ ਸਾਥ ਜੂਝ ਕੇ ਡਿੱਗ ਪਿਆ। ਰਹਿ ਗਿਓ ਦਛ ਅਕੇਲ ਅਨਾਥਾ। ਇਕੱਲਾ ਦਕਸ਼ ਹੀ ਅਨਾਥ ਜਿਹਾ ਹੋ ਕੇ ਰਹਿ ਗਿਆ। ਬਚੇ ਬੀਰ ਤੇ ਬਹੁਰ ਬੁਲਾਇਸ।
ਜਿਹੜੇ ਸੂਰਮੇ ਬਚ ਗਏ ਸਨ, ਉਹਨਾਂ ਨੂੰ ਫਿਰ ਬੁਲਾ ਲਿਆ। ਪਹਿਰ ਕਵਚ ਦੁਦੰਬੀ ਬਜਾਇਸ। ਅਤੇ ਕਵਚ ਧਾਰਨ ਕਰਕੇ ਜੰਗ ਲਈ ਧੌਂਸਾ ਵਜਾ ਦਿੱਤਾ। ਆਪਨ ਚਲਾ ਸੁਧ ਕਹੋ ਰਾਜਾ। ਰਾਜਾ ਆਪ ਯੁੱਧ ਨੂੰ ਚੱਲਿਆ। ਜੋਰ ਕਰੋਰ ਆਯੋਧਨ ਸਾਜਾ। 1 ਕਰੋੜ ਸੂਰਮੇ ਇਕੱਠੇ ਕਰਕੇ ਯੁੱਧ ਨੂੰ ਸਾਜਿਆ। ਛੂਟਤ ਬਾਨ ਕਮਾਨ ਅਪਾਰਾ। ਅਪਾਰ ਕਮਾਨਾਂ ਤੋਂ ਤੀਰ ਚੱਲਦੇ ਸਨ। ਜਨ ਦਿਨ ਤੇ ਹੁਐ ਗਇਓ ਅੰਧਾਰਾ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਦਿਨ ਨੂੰ ਹੀ ਹਨੇਰਾ ਹੋ ਗਿਆ ਹੋਵੇ। ਭੂਤ ਪ੍ਰੇਤ ਮਸਾਨ ਹਕਾਰੇ। ਭੂਤ ਪ੍ਰੇਤ ਅਤੇ ਮਸਾਨ ਬੋਲ ਰਹੇ ਸਨ। ਦੂਹੂੰ ਔਰ ਡੋਰੂ ਡਮਕਾਰੇ। ਦੋਹਾਂ ਪਾਸੇ ਡੋਰੂ ਡਮ ਡਮ ਕਰਦੇ ਸਨ। ਮਹਾ ਘੋਰ ਮਚਿਓ ਸੰਗਰਾਮਾ। ਵੱਡਾ ਭਿਆਨਕ ਯੁੱਧ ਮਚਿਆ ਹੋਇਆ ਸੀ। ਜੈਸਕ ਲੰਕ ਰਾਵਣ ਅਰ ਰਾਮਾ। ਜਿਹਾ ਕਿ ਲੰਕਾ ਵਿੱਚ ਰਾਵਣ ਅਤੇ ਰਾਮਚੰਦਰ ਵਿੱਚ ਹੋਇਆ ਸੀ। ਭੁਜੰਗ ਪ੍ਰਯਾਤ ਛੰਦ। ਭਇਓ ਰੁਦਰ ਕੋਪੰ ਧਰਿਓ ਸੂਲ ਪਾਨੰ। ਸ਼ਿਵ ਕ੍ਰੋਧਵਾਨ ਹੋਇਆ ਅਤੇ ਹੱਥ ਵਿੱਚ ਤ੍ਰਿਸ਼ੂਲ ਫੜ ਲਿਆ। ਕਰੇ ਸੂਰਮਾ ਸਰਬ ਖਾਲੀ ਪਲਾਨੰ। ਸਾਰਿਆਂ ਸੂਰਮਿਆਂ ਨੂੰ ਮਾਰ ਕੇ ਘੋੜਿਆਂ ਦੇ ਪਲਾਨ ਸੱਖਣੇ ਕਰ ਦਿੱਤੇ। ਉਤੇ ਏਕ ਦਛੰ ਇਤੈ ਰੁਦਰ ਏਕੰ। ਉਧਰ ਇੱਕ ਦਰਸ਼ ਸੀ ਅਤੇ ਇੱਧਰ ਇੱਕ ਰੁਦਰ। ਕਰਿਓ ਕੋਪ ਕੈ ਯੁੱਧ ਭਾਤੰ ਅਨੇਕੰ। ਦੋਹਾਂ ਨੇ ਕ੍ਰੋਧ ਕਰਕੇ ਅਨੇਕ ਤਰ੍ਹਾਂ ਨਾਲ ਯੁੱਧ ਕੀਤਾ। ਗਿਰਿਓ ਜਾਨ ਕੂਟ ਸਥਲੀ ਬ੍ਰਿਛ ਮੂਲੰ। ਜਿਸ ਤਰ੍ਹਾਂ ਪਹਾੜ ਦੀ ਚੋਟੀ ਤੋਂ ਮੁੱਢੋਂ ਪੁੱਟਿਆ ਬ੍ਰਿਛ ਡਿੱਗਦਾ ਹੈ। ਗਿਰਿਓ ਦਛ ਤੈਸੇ ਕਟਿਓ ਸੀਸ ਸੂਲੰ। ਉਸੇ ਤਰ੍ਹਾਂ ਦਕਸ਼ ਦਾ ਸਿਰ ਤ੍ਰਿਸ਼ੂਲ ਨਾਲ ਕੱਟੇ ਜਾਣ ਤੇ ਡਿੱਗ ਪਿਆ। ਪਰਿਓ ਰਾਜ ਰਾਜੰ ਭਇਓ ਦੇਹ ਘਾਤੰ। ਜਦੋਂ ਰਾਜਿਆਂ ਦਾ ਰਾਜਾ ਦਕਸ਼ ਮਾਰਿਆ ਗਿਆ ਤਾਂ ਉਸ ਦੀ ਪਈ ਹੋਈ ਦੇਹ ਇਉਂ ਪ੍ਰਤੀਤ ਹੁੰਦੀ ਸੀ। ਹਨਿਓ ਜਾਨ ਬਜਰੰ ਭਇਓ ਪੱਬ ਪਾਤੰ। ਮਾਨੋ ਇੰਦਰ ਦੇ ਬਜਰ ਦਾ ਮਾਰਿਆ ਹੋਇਆ ਪਹਾੜ ਡਿੱਗ ਪਿਆ ਹੋਵੇ। ਗਇਓ ਗਰਬ ਸਰਬੰ ਭਜੋ ਸੂਰ ਬੀਰੰ। ਸਾਰਿਆਂ ਦਾ ਹੰਕਾਰ ਖਤਮ ਹੋ ਗਿਆ, ਸੂਰਵੀਰ ਭੱਜ ਗਏ। ਚਲਿਓ ਭਾਜ ਅੰਤଃਪੁਰ ਹੁਐ ਅਧੀਰੰ। ਅਤੇ ਧੀਰਜ ਤੋਂ ਹੀਨ ਹੋ ਕੇ ਜਨਾਨ ਖਾਨੇ ਅੰਦਰ ਜਾ ਵੜੇ। ਕਰੇ ਡਾਰ ਅੰਚਰ ਪਰੇ ਰੁਦਰ ਪਾਇਓ। ਗਲ ਵਿੱਚ ਪੱਲੂ ਪਾ ਕੇ ਸ਼ਿਵ ਦੇ ਚਰਨਾਂ ਉੱਤੇ ਡਿੱਗ ਪਏ। ਅਹੋ ਰੁਦਰ ਕੀਜੈ ਕਿਰਪਾ ਕੈ ਸਹਾਇੰ। ਅਤੇ ਕਹਿਣ ਲੱਗੇ, ਹੇ ਰੁਦਰ, ਕਿਰਪਾ ਕਰਕੇ ਸਹਾਇਤਾ ਕਰੋ।
ਚੌਪਈ। ਹਮ ਤੁਮਰੋ ਹਰ ਔਜ ਨਾ ਜਾਣਾ। ਹੇ ਸ਼ਿਵ, ਅਸੀਂ ਤੁਹਾਡੇ ਬਲ ਨੂੰ ਨਹੀਂ ਜਾਣਿਆ। ਤੁਮ ਹੋ ਮਹਾਤਪੀ ਬਲਵਾਨਾ। ਤੁਸੀਂ ਵੱਡੇ ਤਪਸਵੀ ਅਤੇ ਬਲਵਾਨ ਹੋ। ਸੁਨਤ ਬਚਨ ਭਏ ਰੁਦਰ ਕਿਰਪਾਲਾ। ਇਹ ਬਚਨ ਸੁਣਦਿਆਂ ਹੀ ਸ਼ਿਵ ਕਿਰਪਾਲੂ ਹੋ ਗਿਆ। ਅਜਾ ਸੀਸ ਨਿਪ ਜੋਰ ਉਤਾਲਾ। ਅਤੇ ਛੇਤੀ ਨਾਲ ਬੱਕਰੇ ਦਾ ਸਿਰ ਰਾਜੇ ਦੇ ਧੜ ਨਾਲ ਜੋੜ ਦਿੱਤਾ। ਰੁਦਰ ਕਾਲ ਕੋ ਧਰਾ ਧਿਆਨਾ। ਸ਼ਿਵ ਨੇ ਕਾਲ ਪੁਰਖ ਦਾ ਧਿਆਨ ਧਰਿਆ। ਬਹੁਰ ਜਿਆਏ ਨਰੇਸ ਉਠਾਨਾ। ਅਤੇ ਰਾਜੇ ਦਕਸ਼ ਨੂੰ ਫਿਰ ਜੀਵਤ ਕਰਕੇ ਉਠਾ ਦਿੱਤਾ। ਰਾਜ ਸੁਤਾ ਪਤ ਸਕਲ ਜਿਆਏ। ਫਿਰ ਦਕਸ਼ ਰਾਜੇ ਦੀਆਂ ਪੁੱਤਰੀਆਂ ਦੇ ਸਾਰੇ ਪਤੀ ਜੀਵਤ ਕਰ ਦਿੱਤੇ। ਕੌਤਕ ਨਿਰਖ ਸੰਤ ਤ੍ਰਿਪਤਾਏ। ਇਸ ਕੌਤਕ ਨੂੰ ਵੇਖ ਕੇ ਸਾਰੇ ਸੰਤ ਪ੍ਰਸੰਨ ਹੋ ਗਏ। ਨਾਰਹੀਨ ਸਿਵ ਕਾਮ ਖਿਜਾਇਓ। ਸਤੀ ਦੇ ਗੁਜਰਨ ਤੋਂ ਬਾਅਦ ਇਸਤਰੀ ਤੋਂ ਹੀਨ ਹੋਏ ਸ਼ਿਵ ਨੂੰ ਕਾਮ ਨੇ ਬਹੁਤ ਖਿਜਾਇਆ। ਤਾਂ ਤੇ ਸੁੰਭ ਘਣੋ ਦੁੱਖ ਪਾਇਓ। ਜਿਸ ਕਰਕੇ ਸ਼ਿਵ ਨੇ ਬਹੁਤ ਦੁੱਖ ਪਾਇਆ। ਅਧਿਕ ਕੋਪ ਕੈ ਕਾਮ ਜਰਾਇਸ। ਪਰ ਅੰਤ ਨੂੰ ਬਹੁਤ ਕ੍ਰੋਧ ਕਰਕੇ ਸ਼ਿਵ ਨੇ ਕਾਮ ਨੂੰ ਸਾੜ ਦਿੱਤਾ। ਬੀਤਨ ਨਾਮ ਤਿਹ ਤਦਿਨ ਕਹਾਇਸ। ਉਸ ਦਿਨ ਤੋਂ ਕਾਮ ਦਾ ਨਾਂ ਬੀਤਨ, ਤਨ ਤੋਂ ਬਿਨਾਂ ਜਾਂ ਅਨੰਗ ਕਿਹਾ ਜਾਣ ਲੱਗਾ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਰੁਦਰ ਪ੍ਰਬੰਧ ਦਛ ਬਦਹੀ ਰੁਦਰ ਮਹਾਤਮੇ ਗੌਰ ਬੱਧੈ 11ਵੋ ਅਵਤਾਰ ਸੰਪੂਰਣਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਰੁਦਰ ਪ੍ਰਬੰਧ ਦਕਸ਼ ਬੱਧ ਰੁਦਰ ਮਹਾਤਮ ਅਤੇ ਗੌਰੀ ਬੱਧ 11ਵਾਂ ਅਧਿਆਇ ਸਮਾਪਤਮ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।